ਬੀਤੇ ਦਿਨ ਹੋਈ ਬੇਮੌਸਮੀ ਬਾਰਿਸ਼ ਅਤੇ ਭਾਰੀ ਗੜੇਮਾਰੀ ਕਾਰਨ ਕਿਸਾਨਾਂ ਦੀਆਂ ਕਣਕ ਦੀ ਫਸਲ ਬਿਲਕੁਲ ਤਹਿਸ-ਨਹਿਸ ਹੋ ਗਈ ਹੈ, ਜਿਸ ਕਾਰਨ ਕਿਸਾਨ ਭਾਰੀ ਪਰੇਸ਼ਾਨੀ ਵਿੱਚ ਦਿਖਾਈ ਦੇ ਰਹੇ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਕਿਸਾਨ ਸੁਖਦੇਵ ਸਿੰਘ, ਅਰਜਨ ਸਿੰਘ, ਬਲਜਿੰਦਰ ਸਿੰਘ, ਗੁਰਵਿੰਦਰ ਸਿੰਘ, ਸੁਖਵੰਤ ਸਿੰਘ, ਤਜਿੰਦਰ ਸਿੰਘ ਵਾਸੀ ਕੁਹਾਲੀ ਨੇ ਭਰੇ ਮਨ ਨਾਲ ਦੱਸਿਆ ਕਿ ਬੀਤੀ ਰਾਤ ਕੁਦਰਤੀ ਕਰੋਪੀ ਕਾਰਨ ਸਾਡੀਆਂ ਖੇਤਾਂ ਵਿੱਚ ਖੜ੍ਹੀਆਂ ਫਸਲਾਂ ਜਿਵੇਂ ਕਣਕ, ਬਰਸੀਨ, ਸਰ੍ਹੋਂ ਆਦਿ ਫਸਲਾਂ ਗੜੇਮਾਰੀ ਕਾਰਨ ਬਿਲਕੁਲ ਤਹਿਸ-ਨਹਿਸ ਹੋ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਸਾਡੇ ਵਿੱਚੋਂ ਕੁਝ ਕਿਸਾਨਾਂ ਨੇ ਤਾਂ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਸਨ, ਜੋ ਕਿ ਇਸ ਕੁਦਰਤੀ ਕਰੋਪੀ ਕਾਰਨ ਬੁਰੀ ਤਰ੍ਹਾਂ ਟੁੱਟ ਚੁੱਕੇ ਹਨ। ਪੀੜਤ ਕਿਸਾਨਾਂ ਨੇ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਸਾਡੀਆਂ ਨੁਕਸਾਨੀਆਂ ਗਈਆਂ ਫਸਲਾਂ ਦੀ ਤੁਰੰਤ ਗਿਰਦਾਵਰੀ ਕਰਵਾ ਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਸ ਹਿਸਾਬ ਨਾਲ ਹੁਣ ਵੀ 24, 24 ਨਹੀਂ, 20 ਕੁ ਘੰਟੇ ਦੇ ਲਗਭਗ ਹੋ ਗਿਆ ਹੋਊਗਾ ਤੇ ਅਜੇ ਵੀ ਗੜੇ ਪੂਰੇ ਫੁੱਲ ਦੇ ਆ, ਠੰਡ ਠਰੇ ਪਏ, ਅਜੇ ਨਹੀਂ ਖੁਰੇ। ਕਿਸਾਨ ਤਾਂ ਮੇਰੇ ਹਿਸਾਬ ਨਾਲ ਵੀ ਅਸੀਂ ਤਾਂ 99%, ਮਤਲਬ 100% ਹੀ ਗਿਣਦੇ। ਇੱਥੇ ਤਾਂ ਸਾਨੂੰ ਕੋਈ ਲੱਛਣ ਹੈ ਨਹੀਂ ਕੋਈ ਮਤਲਬ।
ਨਾਮ ਹਰਿੰਦਰ ਸਿੰਘ। ਇਹ ਜ਼ਮੀਨ ਆਪਾਂ ਠੇਕੇ ਤੇ ਲਈ ਹੈਗੀ ਜੇ। ਤੇ ਕੱਲ੍ਹ ਦੀ ਬੱਦਲਵਾਈ ਕਰਕੇ ਆਪਣਾ ਇੱਥੇ ਕਣਕ ਸੀ ਕਿ ਵੇਖ ਲਓ, ਕੋਈ ਵੀ ਛਿੱਟਾ ਵੱਜਿਆ, ਸਾਰਾ ਨੁਕਸਾਨ ਹੋ ਗਿਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਸਾਨੂੰ ਇਸੇ ਫਸਲ ਦੀ ਆਸ ਸੀ ਵੀ ਅਸੀਂ ਗਾਂਹ ਆਪਣਾ ਲੈ ਕੇ ਤੁਰਨਾ, ਵੀ ਗਾਂਹ ਸੱਜਾ ਖੱਬਾ ਕਰਨਾ ਹੁੰਦਾ। ਇਸ ਤੋਂ ਹੀ ਵੇਖ ਕੇ ਸਾਡਾ ਤੇ ਕੱਲ੍ਹ ਦਾ ਵੇਖ ਲਓ ਵੀ ਖਲੋਣ ਨਹੀਂ, ਬਹਿਣ ਨਹੀਂ ਹੋਣ ਡਿਆ ਵੀ ਕੀ ਨੁਕਸਾਨ ਹੋ ਗਿਆ। ਇਹੋ ਸਾਨੂੰ ਆਸ ਸੀ ਗਾਂਹ, ਤੁਹਾਨੂੰ ਪਤਾ ਇਹੋ ਲੈ ਕੇ ਆਪਾਂ ਗਾਂਹ ਨਿਆਣਿਆਂ ਦੇ ਵੀ ਭਵਿੱਖ ਵੀ ਸਾਰੇ ਕੋਲ ਤੁਰਨਾ ਹੁੰਦਾ। ਤੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਮੇਰਾ ਸੁਖਦੇਵ ਸਿੰਘ ਜੀ, ਪਿੰਡ ਚਵਿੰਡਾ ਕਲਾਂ ਹੈ। ਹਾਂਜੀ। ਤੇ ਰਿਹਾਇਸ਼ ਆਪਣੀ ਚਵਿੰਡੇ ਆ ਤੇ ਆਪਣੀ ਪੈਲੀ ਅਸੀਂ ਲਈ ਹੋਈ ਹੈ ਖੁਹਾਲੀ, ਮਤਲਬ 10.5 ਕਿੱਲੇ ਥਾਂ ਇੱਥੇ ਠੇਕੇ ਤੇ ਆ। ਤੇ 60 ਤੇ 6 66,000 ਨੂੰ ਪੈਲੀ ਲਈ ਹੋਈ ਹੈ। ਤੇ ਮਤਲਬ ਜਿਹੜੀ ਕੱਲ੍ਹ ਰੱਬ ਦੀ ਕਰੌਤੀ ਹੋਈ ਹੈ, ਬਹੁਤ ਮਾੜਾ ਕੰਮ ਹੋਇਆ ਇੱਥੇ। ਮਤਲਬ ਵੀ ਗੜਾ ਇੰਨਾ ਜ਼ਿਆਦਾ ਪਿਆ ਸ਼ਾਮੀਂ ਵੀ ਛੱਡ ਹੀ ਗੱਲਾਂ ਤੋਂ, ਵੀ ਵੇਖਣ ਯੋਗ ਨਹੀਂ। ਕਣਕ ਤੁਹਾਨੂੰ ਦਿਖਾਤੀ ਹੈ, ਸਿੱਟੇ ਟੁੱਟ ਗਏ ਆ, ਬੱਲੀਆਂ ਸਭ ਖਤਮ ਹੋ ਗਈਆਂ। ਇਹ ਤੇ ਜੋ ਐਡੇ ਹੋਏ ਆ ਤੇ ਹੋਇਆ ਹੀ ਨਹੀਂ ਇਦਾਂ ਕਦੀ ਤੇ।
ਪੱਤੇ ਪੱਤੇ ਕਰਤੇ ਜੀ, ਮੁੱਢੋਂ ਪੁੱਟ ਪੁੱਟ ਕਣਕ ਰਾਤੀ।
ਅਗਲੇ ਬੰਨੇ ਵੀ ਸਾਨੂੰ ਕੋਈ ਫਸਲ ਦੀ ਆਸ ਨਹੀਂ ਹੈਗੀ ਵੀ ਅਸੀਂ ਕੋਈ ਹੋਰ ਇਹਨੂੰ ਬੀਜ ਸਕੀਏ ਕੋਈ ਜਾਂ ਕਿੱਦਾਂ।
ਔਰ ਅਸੀਂ ਜਿਹੜਾ ਹੁਣ ਸੂਬਾ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ 40 ਤੋਂ 45 ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਦਾ ਜੋ ਵੀ ਮੁਆਵਜ਼ਾ ਬਣਦਾ ਆ, ਤੁਰੰਤ ਗਿਰਦਾਵਰੀ ਕਰਕੇ ਉਹਦਾ ਜਿਹੜਾ ਮੁਆਵਜ਼ਾ ਐਲਾਨਿਆ ਜਾਵੇ। ਜੇ ਸਰਕਾਰ ਨਹੀਂ ਲਾਉਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਾਡਾ ਐਸਕੇਐਮ ਦੇ ਵਿੱਚ ਨਾਨ ਪੋਲੀਟੀਕਲ ਸਲਾਹ ਕਰਕੇ ਤਗੜੇ ਸੰਘਰਸ਼ ਦਾ ਐਲਾਨ ਕਰਾਂਗੇ। ਪੰਜਾਬ ਲੈਵਲ ਤੇ ਸੰਘਰਸ਼ ਹੋਏਗਾ, ਕਿਉਂਕਿ ਪਟਿਆਲੇ ਜ਼ਿਲ੍ਹੇ 'ਚ ਵੀ ਨੁਕਸਾਨ ਹੋਇਆ, ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਹੋਇਆ। ਬਹੁਤ ਵੱਡਾ ਜਿਹੜਾ ਬੇਮੌਸਮੀ ਬਰਸਾਤ ਔਰ ਗੜੇਮਾਰੀ ਜਿਹੜੀ ਹੱਦ ਤੋਂ ਵੱਧ ਕੇ ਜਿਹੜੀ ਹੋਈ ਆ ਅੰਮ੍ਰਿਤਸਰ ਦੇ ਵਿੱਚ, ਵੇਖੋ ਜੰਮੂ ਕਸ਼ਮੀਰ ਵਾਲਾ ਹਾਲਾਤ ਬਣ ਗਏ ਸੀਗੇ ਇੱਕ ਵਾਰ। ਇਸ ਕਰਕੇ ਦੇ ਉੱਤੇ ਜਿਹੜਾ ਸਰਕਾਰ ਨੂੰ ਤੁਰੰਤ ਗਿਰਦਾਵਰੀ ਕਰਕੇ ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਉਹ ਲਾਗੂ ਕਰਨਾ ਚਾਹੀਦਾ। ਜੇ ਸਰਕਾਰ ਨਹੀਂ ਕਰਦੀ ਤਾਂ ਅਗਲੀ ਮੀਟਿੰਗ ਥੋੜ੍ਹੇ ਦਿਨਾਂ 'ਚ ਕਰਕੇ ਅਸੀਂ ਔਰ ਆਪਣੀ ਕਮੇਟੀ ਨਾਲ, ਦੂਸਰੀਆਂ ਜਥੇਬੰਦੀਆਂ ਨਾਲ ਕਰਕੇ ਇਹਦੇ ਵਿੱਚ ਜਿਹੜਾ ਉਹ ਤਗੜੇ ਸੰਘਰਸ਼ ਦਾ ਜਿਹੜਾ ਐਲਾਨ ਕੀਤਾ ਜਾਊ।